ਤੁਹਾਡੀ ਲੜਕੀ ਨਾਲ ਗਲਤ ਕੰਮ ਹੋਇਆ ਕਿੰਨਾ ਵੱਲੋਂ ਕੀਤਾ ਕਿ ਤੁਹਾਨੂੰ ਕਿੱਥੋਂ ਪਤਾ ਲੱਗਿਆ ਮੇਰੇ ਹਸਬੰਡ ਵੱਲੋਂ ਪਰ ਮੇਰੀ ਸੈਕਿੰਡ ਮੈਰਿਜ ਹੋਈ ਐ ਮੈਂ ਆਪਣੀ ਬੇਟੀ ਨੂੰ ਲੈ ਕੇ ਇੱਥੇ ਆਈ ਸੀ ਨਾਲ ਪਹਿਲੇ ਹਸਬੰਡ ਤੋਂ ਸੀਗੀ ਮੇਰੀ ਬੇਟੀ ਇਹਨਾਂ ਨੇ ਮੇਰੀ ਬੇਟੀ ਨਾਲ ਗਲਤ ਕੰਮ ਕੀਤਾ ਜੀ ਤੁਹਾਨੂੰ ਕਿਦੋਂ ਪਤਾ ਲੱਗਿਆ ਤੁਹਾਨੂੰ ਪਰਸੋਂ ਚੌਥੇ ਪਤਾ ਲੱਗਿਆ ਸੀਗਾ ਜੀ ਪਰਸੋਂ ਕੰਪਲੀਟ ਹੋਈ ਆ ਕੁੜੀਆਂ ਨੇ ਕੰਪਲੀਟ ਕੀਤੀ ਐ ਜੀ ਕੀ ਕਿਹਾ ਕਿ ਕੁੜੀ ਵੱਲੋਂ ਹਾਂ ਜੀ ਉਹ ਇਹਨੇ ਕੀ ਕਿਹਾ ਤੁਹਾਨੂੰ ਕੁੜੀਆਂ ਨੇ ਕਿਹਾ ਕਿ ਮੇਰੇ ਨਾਲ ਗਲਤ ਕੰਮ ਕਰਦੇ ਆ ਹਾਂਜੀ ਉਹ ਕਹਿੰਦੀ ਮੈਨੂੰ ਕਹਿੰਦਾ ਸੀ ਜੇ ਤੁਹਾਡੀ ਮੰਮੀ ਨੂੰ ਦੱਸਿਆ ਜਾਂ ਕਿਸੇ ਨੂੰ ਵੀ ਦੱਸਿਆ ਮੈਂ ਤੈਨੂੰ ਗਲਾ ਘੁੱਟ ਕੇ ਮਾਰ ਦੂੰ ਨਾਲੇ ਤੇਰੀ ਮੰਮੀ ਨੂੰ ਮੈਨੂੰ ਫਾਂਸੀ ਹੋ ਜੂਗੀ ਆਪਣਾ ਘਰ ਖਰਾਬ ਹੋ ਜਾਊਗਾ ਉਹ ਕੁਵਾਰਾ ਸੀ ਹਾਂਜੀ ਪਹਿਲਾਂ ਉਹ ਕੁਵਾਰਾ ਸੀ ਕਿ ਮੇਰੇ ਬੇਟਾ ਹੋਇਆ ਇਹਨਾਂ ਤੋਂ ਤੇ ਕਿੰਨੇ ਕਰ ਹੋਇਆ ਤੁਹਾਡੇ ਘਰ 13 ਸਾਲ ਹੋ ਗਏ ਜੀ 13 ਸਾਲ ਹੋ ਗਏ ਇਹ ਵੀ ਕਿੰਨੇ ਸਾਲ ਹੋ ਗਏ ਤੇ ਗਲਤ ਕੰਮ ਕਰਦੇ ਗੁੜੀਆਂ ਨੇ ਦੱਸਿਆ ਵੀ ਜੀ ਕਹਿੰਦੀ 10 ਸਾਲ ਹੋ ਗਏ ਵੀ ਪਹਿਲਾਂ ਛੇੜਖਾਨੀਆਂ ਕਰਦਾ ਸੀਗਾ ਹੁਣ ਮੇਰੇ ਨਾਲ ਗਲਤ ਕੰਮ ਕਰਦਾ ਸੀ ਪਹਿਲਾਂ ਤਾਂ ਜਾਂਦੀ ਛੇੜਖਾਨੀ ਕਰਦਾ ਸੀ ਮੇਰੇ ਨਾਲ ਤੇ ਤੁਸੀਂ ਹੋਰ ਦੇ ਦੱਸਿਆ ਕਿਸੇ ਨੂੰ ਨਹੀਂ ਵੀਰ ਜੀ ਮੈਨੂੰ ਮੈਨੂੰ ਕੁੜੀਆਂ ਨੇ ਦੱਸਿਆ ਮੈਂ ਕਿਹਾ ਕੋਈ ਗੱਲ ਨਹੀਂ ਬੇਟਾ ਆਪਾਂ ਇਹਨੂੰ ਪਹਿਲਾਂ ਫੜਦੇ ਆ ਵੀ ਕੀ ਕਰਦਾ ਮੈਨੂੰ ਉਹਨੂੰ ਵੇਖਣ ਤੋਂ ਮੈਂ ਪੁੱਛਿਆ ਵੀਰ ਜੀ ਮੈਨੂੰ ਇਹਨਾਂ ਨੇ ਕੁੱਟਿਆਂ ਨਾਲੇ ਗਾਣਾ ਗੱਡੀਆਂ ਤੇ ਹੁਣ ਤੁਹਾਡੇ ਵੱਲੋਂ ਕੋਈ ਜਿਆਦਾ ਕੀ ਕੀ ਅਗਲੀ ਕਾਰਵਾਈ ਹੋਏਗੀ ਬਸ ਮੈਂ ਤੇ ਚੰਗੇ ਕਿ ਇਹਨੂੰ फांसी ਦੀ ਸਜ਼ਾ ਸੁناਈ ਜਾਵੇ ਕਿਹੜਾ ਹੋਰ ਕੋਈ ਪਿਓ ਨਾਏ ਕਰ ਸਕੇ ਨਾ ਥਕਾ ਤੇ ਨਾ ਮਤਰੇ ਆ ਵੀ ਇਹਨੂੰ फांसी ਹੋਵੇ ਇਹਨੂੰ ਸਜ਼ਾ ਹੋਵੇ ਮੇਰੇ ਬੇਟੇ ਨੂੰ ਨਿਪਾਪ ਦਿਵਾਓ ਕਿ ਅੱਜ ਹੋਇਆ ਕੀ ਇਹ ਦੁਨੀਆ ਦੇ ਬੋਲ ਜੀ ਬਹੁਤ ਹੀ ਕਲਾਉਣੀ ਹਰਕਤ ਕੀਤੀ ਜਾਂ ਕਰਕੇ ਸਾਡੇ ਪਿੰਡ ਦੇ ਮੁੰਡੇ ਨੇ ਜਿਹੜਾ ਪਿਓ ਹੀ ਬਣਿਆ ਸੀਗਾ ਪਿਓ ਸੀਗਾ ਮਤਰਈ ਉਹਦੀ ਕੁੜੀ ਸੀਗੀ ਇੱਥੋਂ ਜਦੋਂ ਉਹਦਾ ਦੂਜਾ ਵਿਆਹ ਸੀ ਤੇ ਘਰ ਵਾਲੀ ਦਾ ਤੇ ਦੋ ਤਾਲੇ ਨਾਲ ਆਈ ਸੀ ਤੇ ਸਾਨੂੰ ਉਹਦਾ ਤੇਰਾ ਪਹਿਲਾਂ ਕਿਉਂ ਨਹੀਂ ਪਤ ਲੱਗਾ ਸਾਨੂੰ ਪਤ ਲਾ ਸੱਸੀ ਦਾ ਸਿਰ ਪਉਦੀ ਉਹਦੀ ਸਪੋਰਟ ਦੇਣੀ ਆ ਇਹ ਕੁੜੀ ਦੀ ਸਪੋਰਟ ਤੇ ਆਏ ਆ ਵੀ ਉਹਨੂੰ ਜਿਹੜਾ ਦਰਿੰਦਿਆਂ ਨੂੰ ਵੱਧ ਤੋਂ ਵੱਧ ਸਹਾਇਤਾ ਦਿੱਤੀ ਜਾਂ ਥਾਂਸੀ ਸਹਾਇਤਾ ਦਿਓ ਯਾਰ ਇਹ ਸਾਨੂੰ ਮੌਕਾ ਮਲੇ ਅਸੀਂ ਵੜ ਦੇਾਂਗੇ ਚੌਂਚ ਖੜਾ ਕੇ ਉਹਨੂੰ ਇਹਦੀ ਸਜ਼ਾ ਕੁੜੀ ਆ 2 ਸਾਲ ਦੀ ਆਈ ਸੀ 4 ਸਾਲ ਹੋ ਗਏ ਕੁੜੀ ਦਾ ਸੋਚਨ ਕਰਦੇ ਨੇ ਇਹਨੂੰ ਕਿੰਨੀ ਉਮਰ ਕੁੜੀ ਦੀ ਕੁੜੀ ਦੀ 15 ਸਾਲਾਂ ਦੀ ਹਾਂ 4 ਸਾਲ ਹੋ ਗਏ 15 ਸਾਲਾਂ ਦੀ ਕੁੜੀ ਕੁੜੀ ਨੇ ਗਾਂ 112 ਨੰਬਰ ਤੇ ਕਾਲ ਕੀਤੀ ਚੰਡੀਗੜ੍ਹ ਉੱਥੋਂ ਫਿਰ ਅਸੀਂ ਅਸੀਹ ਸਾਹਿਬ ਨੂੰ ਕਾਲ ਆਈ ਐਸਵੀ ਸਾਹਿਬ ਨੇ ਕੱਲ ਭੇਜੇ ਸਾਡੇ ਐਚਐਸ ਸਾਹਿਬ ਬਹਿਣਾ ਸੀਗੇ ਹਰਵਿੰਦਰ ਸਿੰਘ ਮੰਦ ਉਹਨਾਂ ਨਾਲ ਜਾ ਕੇ ਨੂੰ ਚੱਕ ਕੇ ਲੈ ਕੇ ਆਂਦਾ ਬਾਅਦ ਸਾਨੂੰ ਜਦੋਂ ਗੱਲ ਦਾ ਪਤਾ ਲੱਗਾ ਫਿਰ ਜਾਣ ਕੇ ਅਸੀਂ ਕਿਹਾ ਵੀ ਵੱਧ ਤੋਂ ਵੱਧ ਸਜ਼ਾ ਦੇਓ ਇਹਨੂੰ ਸਾਰੀ ਪਿੰਡ ਦੀ ਪੰਚਾਇਤ ਬਾਕੀ ਬਤਾਉਂਦੇ ਸਕੇ ਨਾਲ ਆਏ ਤੇ ਅਹੀ ਇਹੀ ਕਰਦੇ ਆ ਵੀ ਇਹਨੂੰ ਫਾਸੀ ਸਜ ਦਿੱਤੀ ਜਾਂਦਾ। ਉਹ ਡਰਾਂਦਾ ਹੁੰਦਾ ਸੀ ਕੁੜੀ ਨੂੰ। ਹਾਂ ਕੁੜੀ ਡਰਾਂਦਾ ਜੇ ਦੱਸਿਆ ਕਿਸੇ ਨੂੰ ਕਿ ਫੇਰ ਤੇਰੇ ਨਾਲ ਭਾਣ ਕੇ ਮਾਰ ਦੂੰਗਾ ਕਲਾ ਕੁੱਟ ਗਿਆ ਕਰੂੰਗਾ। ਜੇ ਸੋ ਵੀਡੀਓ ਵੀ ਕੋਈ ਸਾਹਮਣੇ ਆਈ ਹੋਈ ਐ ਇੱਕ ਤੇ ਇਹਨਾਂ ਨੂੰ ਦਿਖਾਉਣ ਜੋਗ ਨਹੀਂ ਵੀਡੀਓ ਉਹ। ਹੂੰ। ਕੰਮ ਕੀ ਕਰਦਾ ਉਹ? ਕੰਮ ਟੀਲਰ ਦਾ ਕੰਮ ਕਰਦਾ ਸੀ। ਟੀਲਰ ਦਾ ਕੰਮ ਕਰਦਾ ਸੀ ਆ ਤੇ ਉਹ ਘਰਪੁਰ ਵੀ ਆਉਣ ਹੀ ਨਾ ਪਾਇਆ ਸੀਗਾ। ਤੇ ਮਾਪੇਓ ਪਹਿਲਾਂ ਮਰੇ ਹੋ ਜਾਂਦੇ। ਜਿੱਦੋਂ ਉਹ ਕੀ ਵਿਆਹ ਹੋਇਆ ਮੇडम ਜਿੱਦਾਂ ਵਿਆਹ ਹੋਇਆ। 13 ਸਾਲ ਹੋ ਗਏ ਵਿਆਹ ਹੋ ਗਿਆ। ਮੈਂ ਤੇਰੇ ਤੋਂ ਸ਼ੋਕ। আরে তো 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 ਤੁਸੀਂ ਤਾਰੇ ਮੈਂ ਤੁਹਾਨੂੰ ਕੀ ਕਹਿਣਾ ਚਾਹੁੰਗਾ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਮੈਂ ਬੱਸ ਬਰਮਾ ਰੱਬ ਨੂੰ ਬੁਲਾ ਮੈਂ ਕੁਝ ਨਹੀਂ ਕਰ ਲੋਕੋ ਬਹੁਤ ਨਹੀਂ ਗੱਡੀਆਂ ਮਰੀ ਰੱਬਾ ਗਲਤੀ ਮੰਨ ਦਿਓ ਆਪਦੀ ਗਲਤੀ ਮੰਨ ਦਿਓ ਆਪਦੀ ਗਲਤੀ ਕੀਤੀ ਪਰ ਬੈਨ ਨੇ ਜਿੰਨੀ ਕਹਿੰਦੇ ਉਹ ਨਹੀਂ ਗਲਤੀ ਸੀ ਅਸੀਂ ਦਾਤਾਪਿੰਡ ਦੇ ਰਹਿਣ ਵਾਲੇ ਤੇ ਤੁਹਾਡੀ ਲੜਕੀ ਨਾਲ ਗਲਤ ਕੰਮ ਹੋਇਆ ਕਿੰਨਾ ਵੱਲੋਂ ਕੀਤਾ ਕਿ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਮੇਰੇ ਹਸਬੈਂਡ ਵੱਲੋਂ ਸਰ ਮੇਰੀ ਸੈਕਿੰਡ ਮੈਰਿਜ ਹੋਈ ਮੈਂ ਆਪਣੀ ਬੇਟੀ ਨੂੰ ਲੈ ਕੇ ਇੱਥੇ ਆਈ ਸੀ ਨਾਲ ਪਹਿਲੇ ਹਸਬੈਂਡ ਤੋਂ ਸੀਗੀ ਮੇਰੀ ਬੇਟੀ ਇਹਨਾਂ ਨੇ ਮੇਰੀ ਬੇਟੀ ਨਾਲ ਗਲਤ ਕੰਮ ਕੀਤਾ ਜੀ ਤੁਹਾਨੂੰ ਕਦੋਂ ਪਤਾ ਲੱਗਿਆ ਤੁਹਾਨੂੰ ਪਰਸੋਂ ਚੌਥੇ ਪਤਾ ਲੱਗਿਆ ਸੀਗਾ ਜੀ ਪਰਸੋਂ ਕੰਪਲੀਟ ਹੋਈ ਉਹ ਗੁੜੀਆਂ ਨੇ ਕੰਪਲੀਟ ਕੀਤੇ ਆ ਜੀ ਕੀ ਕਿਹਾ ਕਿ ਕੁੜੀ ਵੱਲੋਂ ਹਾਂਜੀ ਉਹਨੇ ਕੀ ਕਿਹਾ ਤੁਹਾਨੂੰ ਗੁੜੀਆਂ ਨੇ ਕਿਹਾ ਕਿ ਮੇਰ ਨਾਲ ਗਲਤ ਕੰਮ ਕਰਦੇ ਆ। ਕੋਈ ਡਰਦਾ ਤਾਂ ਕੋਈ ਨਹੀਂ ਸੀ। ਹਾਂਜੀ ਉਹ ਕਹਿੰਦੇ ਮੈਨੂੰ ਕਹਿੰਦੇ ਸੀ ਜੇ ਤੁਹਾਡੀ ਮੰਮੀ ਨੂੰ ਦੱਸਿਆ ਜਾਂ ਕਿਸੇ ਨੂੰ ਵੀ ਦੱਸਿਆ ਮੈਂ ਤੈਨੂੰ ਗਲਾ ਘੁੱਟ ਕੇ ਮਾਰ ਦੂੰ ਨਾਲੇ ਤੇਰੀ ਮੰਮੀ ਨੂੰ ਮੈਨੂੰ ਫਾਂਸੀ ਹੋ ਜੂਗੀ ਆਪਣਾ ਘਰ ਖਰਾਬ ਹੋ ਜਾਊਗਾ। ਉਹ ਪੌਰਾ ਸੀ। ਹਾਂਜੀ ਪਹਿਲਾਂ ਕੁਵਾਰਾ ਸਿੱਖਿਆ ਕੇ ਮੇਰੇ ਬੇਟਾ ਹੋਇਆ ਇਹਨਾਂ ਤੋਂ ਤੇ ਕਿੰਨੇ ਚਿਰ ਹੋਇਆ ਤੁਹਾਡੇ ਨਾਲ 13 ਸਾਲ ਹੋ ਗਏ ਜੀ ਤੇਰਾ ਬਾਬੂ ਇਹ ਵੀ ਕਿੰਨੇ ਸਾਲ ਹੋ ਗਏ ਤੇ ਗਲਤ ਕੰਮ ਕਰਦਾ ਗੁੜੀਆਂ ਨੇ ਦੱਸਿਆ ਵੀਰ ਜੀ ਕਹਿੰਦੇ 10 ਸਾਲ ਹੋ ਗਏ ਵੀ ਪਹਿਲਾਂ ਛੇੜਖਾਨੀਆਂ ਕਰਦਾ ਸੀਗਾ ਹੁਣ ਮੇਰੇ ਨਾਲ ਗਲਤ ਕੰਮ ਕਰਦਾ ਸੀ ਪਹਿਲਾਂ ਤਾਂ ਜਾਂਦੇ ਛੇੜਖਾਨੀ ਕਰਦਾ ਸੀ ਮੇਰੇ ਨਾਲ ਤੇ ਤੁਸੀਂ ਹੋਰ ਵੀ ਦੱਸੋ ਕਿਸ ਨੂੰ ਨਹੀਂ ਵੀਰ ਜੀ ਮੈਨੂੰ ਮੈਨੂੰ ਗੁੜੀਆਂ ਨੇ ਦੱਸਿਆ ਮੈਂ ਕਿਹਾ ਕੋਈ ਗੱਲ ਨਹੀਂ ਬੇਟਾ ਆਪਾਂ ਇਹਨੂੰ ਪਹਿਲਾਂ ਫੜਦੇ ਆ ਵੀ ਕੀ ਕਰਦਾ ਮੈਨੂੰ ਉਹਨੂੰ ਵੇਖਣ ਤੋਂ ਮੈਂ ਪੁੱਛਿਆ ਵੀਰ ਜੀ ਮੈਨੂੰ ਇਹਨਾਂ ਨੇ ਕੁੱਟਿਆਂ ਨਾਲੇ ਗਾਣਾ ਗੱਡੀਆਂ ਤੇ ਹੁਣ ਤੁਹਾਡੇ ਵੱਲੋਂ ਪੁਲਿਸ ਜਿਆਦਾ ਕੀ ਕੀ ਅਗਲੀ ਕਾਰਵਾਈ ਚੋਣੇ ਬਸ ਮੈਂ ਤੇ ਚੁੰਗੇ ਕਿ ਇਹਨੂੰ फांसी ਦੀ ਸਜ਼ਾ ਸੁਣਾਈ ਜਾਵੇ ਕਿਹੜਾ ਹੋਰ ਕੋਈ ਪਿਓ ਨਾ ਹੈ ਕਰ ਸਕੈ ਨਾ ਥਕਾ ਤੇ ਨਾ ਮਤਰਿਆ ਵੀ ਇਹਨੂੰ फांसी ਹੋਵੇ ਇਹਨੂੰ ਸਜ਼ਾ ਆਵੇ ਮੇਰੇ ਬੇਟੀ ਨੂੰ ਨਿਪਾਪ ਦਿਵਾਓ ਕੀ ਅੱਜ ਹੋਇਆ ਕੀ ਇਹ ਦੁਨੀਆ ਦੇ ਬਹੁਤ ਜੀ ਬਹੁਤ ਹੀ ਖਲੌਣੀ ਹਰਕਤ ਕੀਤੀ ਜਾਂ ਕੇ ਸਾਡੇ ਪਿੰਡ ਦੇ ਮੁੰਡੇ ਨੇ ਜਾਨਕਾ ਪਿਓ ਹੀ ਬਣਿਆ ਸੀਗਾ ਪਿਓ ਸੀਗਾ ਮਤਰੇਈ ਉਹਦੀ ਕੁੜੀ ਸੀਗੀ ਕਿਥੋਂ ਜਾਂ ਤੂੰ ਉਹਦਾ ਦੂਜਾ ਵਿਆਹ ਸੀ ਤੇ ਘਰ ਵਾਲੀ ਦਾ ਤੇ ਦੋ ਤਾਲੇ ਨਾਲ ਆਈ ਸੀ ਤੇ ਸਾਨੂੰ ਉਹਦਾ ਤੇਰਾ ਪਹਿਲਾ ਕਿਉਂ ਨਹੀਂ ਪਤਲੇਗਾ ਸਾਨੂੰ ਪਤਲਾ ਸੱਸੀ ਦਾ ਸਿਰਫ ਉਹਦੀ ਉਹਦੀ ਸਪੋਰਟ ਨਹੀਂ ਆਇਆ ਕੁੜੀ ਦੀ ਸਪੋਰਟ ਚ ਆਏ ਆ ਵੀ ਉਹਨੂੰ ਜਿਹੜਾ ਦਰਿੰਦਿਆਂ ਨੂੰ ਵੱਧ ਤੋਂ ਵੱਧ ਸਹਾਇਤਾ ਦਿੱਤੀ ਹੈ ਫਾਂਸੀ ਦੀ ਸਜ਼ਾ ਦਿਓ ਯਾਰ ਇਹ ਸਾਨੂੰ ਮੌਕਾ ਮਿਲ ਅਸੀਂ ਬਾੜ ਦੇਾਂਗੇ ਚੌਂਚ ਖੜਾ ਕੇ ਉਹਨੂੰ ਇਹਦੀ ਸਜ਼ਾ ਕੁੜੀ ਆ 2 ਸਾਲ ਦੀ ਆਈ ਸੀ 4 ਸਾਲ ਹੋ ਗਏ ਕੁੜੀ ਦਾ ਸੋਚਨ ਕਰਦੇ ਨੇ ਉਹਨੂੰ ਕਿੰਨੀ ਵਾਰ ਕੁੜੀ ਦਿਖਾਉਣਾ ਕੁੜੀ ਦੀ 15 ਸਾਲਾਂ ਤੋਂ ਹਾਂ 4 ਸਾਲ ਹੋ ਗਏ 15 ਸਾਲ ਤੋਂ ਕੁੜੀ ਕਿਵੇਂ ਦੱਸਿਆ ਤੁਹਾਨੂੰ ਕਿਵੇਂ ਪਤਾ ਲੱਗਾ ਕੁੜੀ ਨੇ ਗਾਂ 112 ਨੰਬਰ ਤੇ ਕਾਲ ਕੀਤੀ ਚੰਡੀਗੜ੍ਹ ਉੱਥੋਂ ਫਿਰ ਅਸੀਂ ਅਸੀ ਸਾਹਿਬ ਨੂੰ ਕਾਲ ਆਈ ਐਸਵੀ ਸਾਹਿਬ ਨੇ ਕੱਲ ਭੇਜੇ ਸਾਡੇ ਐਚਐਸ ਸਾਹਿਬ ਬਹਿਣਾ ਸੀਗਾ ਹਰਵਿੰਦਰ ਸਿੰਘ ਮੰਡ ਉਹਨਾਂ ਨਾਲ ਜਾ ਕੇ ਉਹਨੂੰ ਚੱਕ ਕੇ ਲੈ ਕੇ ਜਾਂਦਾ ਬਾਅਦ ਸਾਨੂੰ ਜਦੋਂ ਗੱਲ ਦਾ ਪਤਾ ਲੱਗਾ ਫਿਰ ਜਾਣ ਕੇ ਅਸੀਂ ਕਿਹਾ ਵੀ ਵੱਧ ਤੋਂ ਵੱਧ ਸਜ਼ਾ ਦੇਓ ਇਹਨੂੰ ਸਾਰੀ ਪਿੰਡ ਦੀ ਪੰਚਾਇਤ ਬਾਕੀ ਬਦੌਤੇ ਸਜਣ ਆਏ ਆ ਤੇ ਅਸੀਂ ਇਹੀ ਕਰਦੇ ਆ ਵੀ ਇਹਨੂੰ ਫਾਸੀ ਸਜ਼ਾ ਦਿੱਤੀ ਜਾਂਦਾ ਉਹ ਡਰਦਾ ਹੁੰਦਾ ਸੀ ਕੁੜੀ ਨੂੰ ਹਾਏ ਕੁੜੀ ਡਰਦਾ ਜੇ ਦੱਸਿਆ ਕਿਸੇ ਨੂੰ ਕਿ ਫਿਰ ਤੇਰੇ ਨਾਲ ਬੈਣ ਕੇ ਮਾਰ ਦੂੰਗਾ ਘਲਾ ਘੁੱਟ ਗਿਆ ਕਰੂੰਗਾ ਤੇ ਸੋ ਵੀਡੀ ਤੇ ਵਿਆਹ ਤੋਂ ਤਖਾਣ ਜੋ ਨਹੀਂ ਵੀਡੀਓ ਨੂੰ ਹੂੰ ਕੰਮ ਕੀ ਕਰਦਾ ਕੰਪੀਟਰ ਦਾ ਕੰਮ ਕਰਦਾ ਸੀ ਟੀਲਰ ਦਾ ਕੰਮ ਕਰਦਾ ਸੀ ਤੇ ਉਹ ਘਰਪੁਰ ਵੀ ਹੁਣ ਇਹਨੇ ਪਾਇਆ ਸੀਗਾ ਤੇ ਮਾਪੇ ਪਹਿਲਾਂ ਮਰੇ ਹੋਇਆ ਜੀ ਜੀਰੋ ਕੀ ਵਿਆਹ ਹੋਇਆ ਮੇडम ਜੀਜਾ ਵਿਆਹ ਹੋਇਆ 13 ਸਾਲ ਹੋ ਗਏ ਵਿਆਹ ਹੋ ਗਿਆ ਮੈਂ ਤੇਰਾ ਸ਼ੋਕ ਕਿਹਦਾ ਤੇ ਬਾਕੀ ਵੀ ਤੇਰੇ ਨਾਲ ਕੋਲੀ ਪਾ ਲੋ ਮੈਂ ਤੇਰੇ ਨਾਲ ਹੀ ਆਪੀ ਉੱਥੇ ਬੈਠਾ ਮੇਰੇ ਨਾਲ ਬੇਤਕ ਬੇਤਕ ਮੈਂ ਤੁਹਾਨੂੰ ਦੱਸਾਂ ਕਿ ਤੁਸੀਂ ਇਹ ਨਹੀਂ ਇਹ ਨਹੀਂ ਤੁਸੀਂ ਇਹ ਨਹੀਂ ਇਹ ਨਹੀਂ ਹੋਏਗੀ ਕੋਈ ਨਹੀਂ ਮੈਂ ਤੁਹਾਨੂੰ ਦੱਸਾਂ ਕਿ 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 ਮੈਂ ਤੁਹਾਨੂੰ ਦੱਸ ਹੇ ਰੱਬ ਅਸੀਂ ਗਲਤੀ ਮੰਨਦੇ ਆ ਆਪਦੀ ਤੇ ਰੱਖੋ ਗਲਤੀ ਮੰਨਦੇ ਆ ਆਪਦੀ ਗਲਤੀ ਕੀਤੀ ਪਰ ਬੈਣੀ ਜਿੰਨੀ ਕਹਿੰਦੇ ਉਹ ਨਹੀਂ ਗਲਤੀ ਸੀ ਅਸੀਂ ਦਾਤਾ ਪਿੰਡ ਦੇ ਰਹਿਣ ਵਾਲੇ ਤੇ ਤੁਹਾਡੀ ਲੜਕੀ ਨਾਲ ਗਲਤ ਕੰਮ ਹੋਇਆ ਕਿੰਨਾ ਵੱਲੋਂ ਕੀਤਾ ਕਿ ਤੁਹਾਨੂੰ ਕਿੱਥੋਂ ਪਤਾ ਲੱਗਿਆ ਮੇਰੇ ਹਸਬੰਡ ਵੱਲੋਂ ਸਰ ਮੇਰੀ ਸੈਕੰਡ ਮੈਰਿਜ ਹੋਈ ਮੈਂ ਆਪਣੀ ਬੇਟੀ ਨੂੰ ਲੈ ਕੇ ਇੱਥੇ ਆਈ ਸੀ ਨਾਲ ਪਹਿਲੇ ਹਸਬੰਡ ਤੋਂ ਸੀਗੀ ਮੇਰੀ ਬੇਟੀ ਇਹਨਾਂ ਨੇ ਮੇਰੀ ਬੇਟੀ ਨਾਲ ਗਲਤ ਕੰਮ ਕੀਤਾ ਜੀ ਤੁਹਾਨੂੰ ਕਦੋਂ ਪਤਾ ਲੱਗਿਆ ਤੁਹਾਨੂੰ ਪਰਸੋਂ ਚੌਥੇ ਪਤਾ ਲੱਗਿਆ ਸੀਗਾ ਜੀ ਪਰਸੋਂ ਕੰਪਲੀਟ ਹੋਈ ਆ ਗੁੜੀਆਂ ਨੇ ਕੰਪਲੀਟ ਕੀਤੀ ਹੈ ਜੀ ਕੀ ਕਿਹਾ ਕਿ ਗੁੜੀ ਟੋਲ ਹਾਂਜੀ ਉਹਨੇ ਕੀ ਕਿਹਾ ਤੁਹਾਨੂੰ ਗੁੜੀਆਂ ਨੇ ਕਿਹਾ ਕਿ ਮੇਰੇ ਨਾਲ ਗਲਤ ਕੰਮ ਕਰਦੇ ਆ ਹਾਂਜੀ ਉਹ ਕਹਿੰਦੇ ਮੈਨੂੰ ਕਹਿੰਦੇ ਸੀ ਜੇ ਤੁਹਾਡੀ ਮੰਮੀ ਨੂੰ ਦੱਸਿਆ ਜਾਂ ਕਿਸੇ ਨੂੰ ਵੀ ਦੱਸਿਆ ਮੈਂ ਤੈਨੂੰ ਗਲਾ ਘੁੱਟ ਕੇ ਮਾਰ ਦੂੰ ਨਾਲੇ ਤੇਰੀ ਮੰਮੀ ਨੂੰ ਮੈਨੂੰ ਫਾਂਸੀ ਹੋ ਜਾਊਗੀ ਆਪਣਾ ਘਰ ਖਰਾਬ ਹੋ ਜਾਊਗਾ ਉਹ ਪੌਰਾ ਸੀ ਹਾਂਜੀ ਪਹਿਲਾਂ ਉਹ ਖਵਾਰਾ ਸਿੱਠਿਆ ਕੇ ਮੇਰੇ ਬੇਟਾ ਹੋਇਆ ਇਹਨਾਂ ਤੋਂ ਤੇ ਕਿੰਨੇ ਚਿਰ ਹੋਇਆ ਤੁਹਾਡੇ ਨਾਲ 13 ਸਾਲ ਹੋ ਗਏ ਜੀ ਤੇਰਾ ਬਾਬੂ ਤੇ ਇਹਨੂੰ ਕਿੰਨੇ ਸਾਲ ਹੋ ਗਏ ਤੇ ਗਲਤ ਕੰਮ ਕਰਦਾ ਗੁੜੀਆਂ ਨੇ ਦੱਸਿਆ ਵੀਰ ਜੀ ਕਹਿੰਦੀ 10 ਸਾਲ ਹੋ ਗਏ ਵੀ ਪਹਿਲਾਂ ਛੇੜਖਾਨੀਆਂ ਕਰਦਾ ਸੀਗਾ ਹੁਣ ਮੇਰੇ ਨਾਲ ਗਲਤ ਕੰਮ ਕਰਦਾ ਸੀ ਪਹਿਲਾਂ ਤਾਂ ਸਿਰੇ ਦੀ ਛੇੜਖਾਨੀ ਕਰਦਾ ਸੀ ਮੇਰੇ ਨਾਲ ਤੇ ਤੁਸੀਂ ਹੋਰ ਨਹੀਂ ਦੱਸਿਆ ਕਿਸੇ ਨੂੰ ਨਹੀਂ ਵੀਰ ਜੀ ਮੈਨੂੰ ਮੈਨੂੰ ਗੁੜੀਆਂ ਨੇ ਦੱਸਿਆ ਮੈਂ ਕਿਹਾ ਕੋਈ ਗੱਲ ਨਹੀਂ ਬੇਟਾ ਆਪਾਂ ਇਹਨੂੰ ਪਹਿਲਾਂ ਫੜਦੇ ਆ ਵੀ ਕੀ ਕਰਦਾ ਮੈਨੂੰ ਉਹਨੂੰ ਵੇਖਣ ਤੋਂ ਮੈਂ ਪੁੱਛਿਆ ਵੀਰ ਜੀ ਮੈਨੂੰ ਇਹਨਾਂ ਨੇ ਕੁੱਟਿਆਂ ਨਾਲੇ ਗਾ ਤੇ ਹੁਣ ਤੁਹਾਡੇ ਵੱਲੋਂ ਪੁਲਿਸ ਜਿਆਦਾ ਕੀ ਕੀ ਅਗਲੀ ਕਾਰਵਾਈ ਦੋਹੇ ਬਸ ਮੈਂ ਤੇ ਚੌਂਕੀ ਕਿ ਇਹਨੂੰ फांसी ਦੀ ਸਜ਼ਾ ਸੁناਈ ਜਾਵੇ ਕਿ ਕਿਹੜਾ ਹੋਰ ਕੋਈ ਪਿਓ ਨਾਏ ਕਰ ਸਕੇ ਨਾ ਥਕਾ ਤੇ ਨਾ ਮਤਰੇ ਆਵੇ ਇਹਨੂੰ फांसी ਹੋਵੇ ਇਹਨੂੰ ਸਜ਼ਾ ਆਵੇ ਮੇਰੇ ਬੇਟੀ ਨੂੰ ਇਨਸਾਫ ਦਿਵਾਓ ਕੀ ਅੱਜ ਹੋਇਆ ਕੀ ਇਹ ਬੁਫੀਆ ਦੇ ਬੋਲ ਜੀ ਬਹੁਤ ਹੀ ਘਲਾਉਣੀ ਹਰਕਤ ਕੀਤੀ ਜਾਂ ਕੇ ਸਾਡੇ ਪਿੰਡ ਦੇ ਮੁੰਡੇ ਨੇ ਜਾਨਕਾ ਪਿਓ ਹੀ ਬਣਿਆ ਸੀਗਾ ਆਵਾਜ਼ ਸੀਗਾ ਮਤਰੀ ਉਹਦੀ ਕੁੜੀ ਸੀਗੀ ਇੱਥੋਂ ਜਦੋਂ ਉਹਦਾ ਦੂਜਾ ਵਿਆਹ ਸੀ ਤੇ ਘਰ ਵਾਲੀ ਦਾ ਤੇ ਦੋ ਤਾਲੇ ਨਾਲ ਆਈ ਸੀ ਤੇ ਸਾਨੂੰ ਉਹਦਾ ਤੇਰਾ ਪਹਿਲਾ ਕਿਉਂ ਨਹੀਂ ਪਤਲੇਗਾ ਸਾਨੂੰ ਪਤਲਾ ਸੱਸੀ ਦਾ ਸਿਰ ਪਉਦੀ ਉਹਦੀ ਸਪੋਰਟ ਦੇਣੀ ਆ ਇਹ ਕੁੜੀ ਦੀ ਸਪੋਰਟ ਤੇ ਆਏ ਆ ਤੇ ਉਹਨੂੰ ਜਿਹੜਾ ਦਰਿੰਦਿਆਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾ ਥਾਂਸੀ ਸਜ਼ਾ ਦਿਓ ਯਾਰ ਇਹ ਸਾਨੂੰ ਮੌਕਾ ਮਲੇ ਅਸੀਂ ਵੜ ਦੇਾਂਗੇ ਚੌਂਚ ਖੜਾ ਕੇ ਉਹਨੂੰ ਇਹ ਉਹਦੀ ਸਜ਼ਾ ਕੁੜੀ ਆ 2 ਸਾਲ ਦੀ ਆਈ ਸੀ 4 ਸਾਲ ਹੋ ਗਏ ਕੁੜੀ ਦਾ ਸੋਸ਼ਣ ਕਰਦੇ ਨੇ ਉਹਨੂੰ ਕਿੰਨੀ ਵਾਰ ਕੁੜੀ ਦੀ ਕੁੜੀ ਦੀ 15 ਸਾਲਾਂ ਨਾਲ ਹਾਂ 4 ਸਾਲ ਹੋ ਗਏ 15 ਸਾਲ ਨਾਲ ਕੁੜੀ ਕਿਵੇਂ ਦਿੱਤਾ ਤੁਹਾਨੂੰ ਕਿਵੇਂ ਪਤਾ ਲੱਗਾ ਕੁੜੀ ਨੇ ਗਾਂ 112 ਨੰਬਰ ਤੇ ਕਾਲ ਕੀਤੀ ਚੰਡੀਗੜ੍ਹ ਉਥੋਂ ਫਿਰ ਅਸੀਂ ਅਸੀ ਸ੍ਰੀ ਸਾਹਿਬ ਨੂੰ ਕਾਲ ਆਈ ਐਸਵੀ ਸਾਹਿਬ ਨੇ ਕੱਲ ਭੇਜੇ ਸਾਡੇ ਐਚਐਸ ਸਾਹਿਬ ਮੈਨਾ ਸੀਗਾ ਹਰਵਿੰਦਰ ਸਿੰਘ ਮੰਡ ਉਹਨਾਂ ਨਾਲ ਜਾ ਕੇ ਉਹਨੂੰ ਚੱਕ ਕੇ ਲੈ ਕੇ ਆਂਦਾ ਬਾਅਦ ਸਾਨੂੰ ਜਦੋਂ ਪਗਲ ਦਾ ਪਤਾ ਲੱਗਾ ਫਿਰ ਜਾਣ ਕੇ ਅਸੀਂ ਕਿਹਾ ਵੀ ਵੱਧ ਤੋਂ ਵੱਧ ਸਜ਼ਾ ਦੇਓ ਇਹਨੂੰ ਸਾਰੀ ਪਿੰਡ ਦੀ ਪੰਚਾਇਤ ਬਾਤੀ ਬਤੌਹਦੇ ਸੱਜਣ ਆਏ ਆ ਤੇ ਅਸੀਂ ਇਹੀ ਕਰਦੇ ਆ ਵੀ ਇਹਨੂੰ फांसी ਸਜ਼ਾ ਦਿੱਤੀ ਜਾਂਦਾ ਉਹ ਡਰਦਾ ਹੁੰਦਾ ਸੀ ਕੁੜੀ ਨੂੰ ਹਾਂ ਕੁੜੀ ਡਰਦਾ ਜੇ ਦੱਸਿਆ ਕਿਸੇ ਨੂੰ ਕਿ ਫਿਰ ਤੇਰੇ ਨਾਲ ਆ ਜਾਣ ਕੇ ਮਾਰ ਦੂੰਗਾ ਕੜਾ ਕੁੱਟ ਗਿਆ ਕਰੂੰਗਾ ਐਸੋ ਵੀ ਤੇ ਵਿਆਹ ਤੇ ਫੋਨ ਜੋ ਨਹੀਂ ਵੀਡੀਓ ਕੋ ਕੰਮ ਕੀ ਕਰਦਾ ਹੋਂ ਕੰਮ ਟੇਲਰ ਦਾ ਕੰਮ ਕਰਦਾ ਸੀ ਟੇਲਰ ਦਾ ਕੰਮ ਕਰਦਾ ਸੀ ਆ ਤੇ ਉਹ ਘਰਪੁਰ ਵੀ ਹੁਣ ਨਹੀਂ ਪਾਇਆ ਸੀਗਾ ਤੇ ਮਾਪੇ ਪਹਿਲਾਂ ਮਰੇ ਹੋਇਆ ਜੀ ਜਿੱਦਰ ਹੋ ਗਈ ਵਿਆਹ ਹੋ ਗਿਆ ਮੇਰੇ ਜਿੱਦਾਂ ਵਿਆਹ ਹੋਇਆ 13 ਸਾਲ ਹੋ ਗਏ ਵਿਆਹ ਹੋ ਗਿਆ ਮੈਂ ਤੇਰਾ ਸ਼ੌਕ ਤੇ ਮੈਂ ਤੇਰੇ ਨਾਲ ਕੋਈ ਮਾਰੋ ਨਹੀਂ ਤੇਰੇ ਨਾਲ ਆਪੀ ਉੱਥੇ ਬੈਠੋ ਤੇਰੇ ਨਾਲ 我爷爷！<noise> <noise> <noise>